ਦੋਸਤੋ, ਪੰਚਾਇਤੀ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੈ। ਅੱਜ ਤੋਂ ਨੋਟੀਫਿਕੇਸ਼ਨ ਸ਼ੁਰੂ ਹੋਣ ਜਾ ਰਹੀ ਹੈ। ਪੰਦਰਾਂ ਅਕਤੂਬਰ ਨੂੰ ਵੋਟਾਂ ਪੈਣਗੀਆਂ, ਸੇਮ ਡੇ ਰਿਜ਼ਲਟ ਘੋਸ਼ਿਤ ਕਰ ਦਿੱਤੇ ਜਾਣਗੇ। ਹੁਣ ਪਿੰਡ ਵਾਲਿਆਂ ਤੇ ਨਿਰਭਰ ਕਰਦਾ ਹੈ ਕਿ ਉਹਨਾਂ ਦਾ ਪੰਚ ਸਰਪੰਚ ਕਿਹੋ ਜਿਹਾ ਹੋਵੇ। ਅਕਸਰ ਅਸੀਂ ਦੇਖਦੇ ਹਾਂ ਕਿ ਅਸੀਂ ਗਲੀਆਂ, ਨਾਲੀਆਂ, ਸ਼ਮਸ਼ਾਨ ਘਾਟਾਂ ਤੱਕ ਹੀ ਉਲਝ ਕੇ ਰਹਿ ਚੁੱਕੇ ਹਨ। ਇਸ ਤੋਂ ਅਗਾਂਹ ਵਧੂ ਸੋਚ ਰੱਖ ਕੇ ਹੀ ਅਸੀਂ ਆਪਣੇ ਪਿੰਡ ਦਾ ਵਿਕਾਸ ਕਰ ਸਕਦੇ ਹਨ। ਸਾਨੂੰ ਕਿਹੋ ਜਿਹਾ ਸਰਪੰਚ ਪੰਚ ਚਾਹੀਦਾ ਹੈ, ਇਹ ਸਾਡੇ ਉੱਤੇ ਨਿਰਭਰ ਕਰਦਾ ਹੈ। ਜੇ ਅਸੀਂ ਨਸ਼ੇ ਦੀ ਬੋਤਲ ਲੈ ਕੇ ਵੋਟ ਪਾਵਾਂਗੇ ਤਾਂ ਅਗਲੇ ਨੇ ਜਿਹਨੇ ਪੰਚੀ ਸਰਪੰਚੀ ਵਿੱਚ ਪੈਸਾ ਲਗਾਇਆ ਹੈ, ਉਸਨੇ ਫਿਰ ਪੰਜ ਸਾਲ ਪੈਸੇ ਹੀ ਇਕੱਠੇ ਕਰਨੇ ਹਨ। ਕਈ ਮਹਿਲਾ ਸਰਪੰਚੀ ਲਈ ਵੀ ਖੜੀਆਂ ਹੋਣਗੀਆਂ, ਪਰ ਉਹਨਾਂ ਨੂੰ ਨਹੀਂ ਪਤਾ ਹੁੰਦਾ ਹੈ, ਉਹ ਸਰਪੰਚ ਬਣ ਜਾਂਦੀਆਂ ਹਨ, ਫਿਰ ਉਹਨਾਂ ਦੇ ਘਰ ਵਾਲੇ ਕੰਮ ਕਰਦੇ ਹਨ। ਇਸ ਇਹ ਵੀ ਬਹੁਤ ਤਰਾਸਦੀ ਹੈ। ਜਿਹੜੀ ਮਹਿਲਾ ਸਰਪੰਚ ਬਣੀ ਹੈ, ਉਸ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਰਪੰਚ ਦਾ ਕੀ ਮਤਲਬ ਹੈ, ਕੀ ਪੋਸਟ ਹੈ ਉਹਦਾ, ਸਰਪੰਚ ਦੇ ਕੀ ਕੰਮ ਹਨ। ਮੀਟਿੰਗਾਂ ਵਿੱਚ ਵੀ ਨਹੀਂ ਜਾਂਦੀਆਂ ਹਨ, ਫਿਰ ਖਬਰਾਂ ਵੀ ਪੜ੍ਹਦੇ ਹਨ ਕਿ ਸ- ਮਹਿਲਾ ਸਰਪੰਚ ਹੈ, ਉਸ ਦਾ ਘਰ ਵਾਲਾ ਜਾਂ ਉਸ ਦਾ ਪੁੱਤਰ ਮੀਟਿੰਗਾਂ ਅਟੈਂਡ ਕਰਦਾ ਹੈ। ਇਹ ਬਹੁਤ ਜਗ੍ਹਾ ਅਸੀਂ ਖਬਰਾਂ ਆਮ ਪੜ੍ਹਦੇ ਹਨ। ਜਿਹੜੀ ਮਹਿਲਾ ਸਰਪੰਚ ਵੀ ਖੜੀ ਹੋ ਰਹੀ ਹੈ, ਉਸ ਨੂੰ ਆਪਣੇ ਰਾਈਟ ਦੀ ਰਾਈਟ ਦਾ ਪਤਾ ਹੋਣਾ ਚਾਹੀਦਾ ਹੈ ਕਿ ਮੇਰੀ ਕੀ ਵੈਲਿਊ ਹੈ, ਇਸ ਸਰਪੰਚ ਸਰਪੰਚ ਲਈ ਮੇਰੀ ਕੀ ਅਹਿਮੀਅਤ ਹੈ ਜਾਂ ਸਰਪੰਚ ਦੀ ਪੋਸਟ ਦੀ ਕੀ ਅਹਿਮੀਅਤ ਹੈ, ਕੀ ਕੰਮ ਕਰਨਾ ਹੁੰਦਾ ਹੈ। ਜੋ ਸੈਕਟਰੀ ਹੁੰਦੇ ਹਨ, ਉਹ ਸਰਪੰਚਾਂ ਨੂੰ ਅਸਿਸਟ ਕਰਦੇ ਹਨ। ਕਈ ਵਾਰ ਸਰਪੰਚ ਹੀ ਸੈਕਟਰੀ ਤੇ ਨਿਰਭਰ ਹੋ ਜਾਂਦੇ ਹਨ। ਇਸ ਕਰਕੇ ਜਿਹੜਾ ਵੀ ਤੁਸੀਂ ਪੰਚ ਸਰਪੰਚ ਚੁਣਨਾ ਹੈ, ਜਿਹੜਾ ਨੌਜਵਾਨ ਆਗੂ ਹੋਵੇ, ਪੜ੍ਹਿਆ ਲਿਖਿਆ ਆਗੂ ਹੋਵੇ, ਪਿੰਡ ਦੇ ਜੋ ਪ੍ਰੋਬਲਮਸ ਨੇ ਉਹਨਾਂ ਨੂੰ ਐਮਐਲਏ ਤੱਕ ਲੈ ਕੇ ਜਾਵੇ, ਕਿਉਂਕਿ ਸਰਪੰਚ ਨੇ ਗ੍ਰਾਂਟ ਤਾਂ ਐਮਐਲਏ ਤੋਂ ਲੈ ਕੇ ਆਣੀ ਹੈ। ਇਹ ਨਾ ਹੋਵੇ ਨਾ ਕਿ ਤੁਸੀਂ ਪਹਿਲਾਂ ਸ਼ਰਾਬ ਦੇ ਨਸ਼ੇ ਵਿੱਚ ਜਾਂ ਕੋਈ ਵੀ ਹੋਰ ਤਰ੍ਹਾਂ ਦਾ ਪੈਸਾ ਲੈਣ ਦੇ ਲਾਲਚ ਵਿੱਚ ਆ ਕੇ ਤੁਸੀਂ ਇਹੋ ਜਿਹਾ ਬੰਦਾ ਚੁਣ ਲਵੋ, ਕੱਲ ਨੂੰ ਉਹ ਤੁਹਾਡੀ ਗੱਲ ਹੀ ਨਾ ਸੁਣੇ, ਫਿਰ ਤੁਸੀਂ ਪੰਜ ਸਾਲ ਸਿਰ ਤੇ ਆਪਣੇ ਹੱਥ ਹੀ ਮਾਰਨਾ ਹੈ। ਬੱਚਿਆਂ ਨੇ ਤੁਹਾਨੂੰ ਕੋਸਣਾ ਹੀ ਹੈ। ਅੱਜ ਪੜ੍ਹਿਆ ਲਿਖਿਆ ਦਾ ਟਾਈਮ ਹੈ, ਇਸ ਕਰਕੇ ਵਧੀਆ ਸਰਪੰਚ ਚੁਣੋ। ਲੇਡੀਜ਼ ਵੀ ਉਹ ਸਰਪੰਚ ਲਈ ਖੜੀ ਹੋਵੇ ਜਿਹਨੂੰ ਲੱਗਦਾ ਹੈ ਕਿ ਉਹ ਚਾਰ ਅੱਗੇ ਜਾ ਕੇ ਅਫਸਰਾਂ ਦੇ ਮੂਹਰੇ ਬੋਲੇ, ਐਮਐਲਏ ਤੋਂ ਗ੍ਰਾਂਟ ਲੈ ਕੇ ਆਵੇ। ਇਹ ਨਾ ਹੋਏ ਕਿ ਉਹ ਮੂਕ ਦਰਸ਼ਕ ਹੀ ਬਣ ਕੇ ਰਹਿ ਜਾਵੇ। ਇਸ ਕਰਕੇ ਲੋਕਾਂ ਨੂੰ ਅਪੀਲ ਹੈ ਕਿ ਆਪਣੇ ਪਿੰਡ ਦਾ ਵਧੀਆ ਸਰਪੰਚ ਚੁਣੋ, ਜੋ ਉਹਨਾਂ ਦੀ ਸਮੱਸਿਆਵਾਂ ਨੂੰ ਅੱਗੇ ਤੱਕ ਲੈ ਕੇ ਜਾਵੇ। ਧੰਨਵਾਦ।